ਕਹਿੰਦੇ ਵੀ 12 ਸਾਲ ਬਾਬਾ ਹਰੀਦਾਸ ਕੱਲੀ ਸ਼ਰਾਬ ਤੇ ਰਹੇ ਨੇ। ਮੈਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ Saity Singh ਤੇ ਤੁਸੀਂ ਦੇਖ ਰਹੇ ਹੋ Music Movie TV. ਸੋ ਅੱਜ ਆਪਾਂ ਤੁਹਾਨੂੰ ਮੇਰੇ ਪਿੰਡ ਤਾਮਕੋਟ ਦੇ ਵਿੱਚ ਸਮਾਧ ਬਣੀ ਹੋਈ ਆ ਬਾਬਾ ਹਰੀਦਾਸ ਦੀ, ਜਿੱਥੇ ਸ਼ਰਾਬ ਚੜ੍ਹਦੀ ਆ। ਸੋ ਅੱਜ ਆਪਾਂ ਤੁਹਾਨੂੰ ਉਸ ਸਮਾਧ ਦੇ ਦਰਸ਼ਨ ਕਰਵਾਵਾਂਗੇ ਤੇ 12 ਸਾਲ ਬਾਬਾ ਜੀ ਕੱਲੀ ਸ਼ਰਾਬ ਤੇ ਰਹੇ ਨੇ, ਉਹਨਾਂ ਦਾ ਇਤਿਹਾਸ ਕੀ ਹੈ ਉਹਦੇ ਬਾਰੇ ਵੀ ਜਾਣੂ ਕਰਵਾਵਾਂਗੇ। ਤੇ ਸਾਰੇ ਜਣੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਤਾਮਕੋਟ ਵਾਲੇ ਜਿੰਨੇ ਵੀ ਨੇੜੇ ਤੇੜੇ ਦੇ ਰੱਲਾ, ਜੋਗਾ, ਬੁਰਜ ਹਰੀ ਸਾਰੇ ਸ਼ੇਅਰ ਜ਼ਰੂਰ ਕਰਿਓ ਜਿੰਨੇ ਵੀ ਇੱਥੇ ਬਾਬਾ ਹਰੀਦਾਸ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਆਜੋ ਫਿਰ। ਬਾਬਾ ਹਰੀਦਾਸ ਦੀ ਸਮਾਧ ਤੇ ਆਉਣ ਤੋਂ ਪਹਿਲਾਂ ਤੁਸੀਂ ਜਦੋਂ ਵੀ ਆਉਂਦੇ ਹੋ, ਪਹਿਲਾਂ ਇਸ ਜਗ੍ਹਾ ਤੇ ਮਿੱਟੀ ਕੱਢਣੀ ਹੁੰਦੀ ਹੈ। ਸੋ ਸੁਣਨ ਚ ਇੱਕ ਵਾਰੀ ਇਹ ਵੀ ਆਇਆ, ਪਤਾ ਮਤਲਬ ਕਹਿੰਦੇ ਵੀ ਕਿਸੇ ਨੇ ਇੱਕ ਹੱਥ ਨਾਲ ਮਿੱਟੀ ਕੱਢਤੀ ਸੀ ਤੇ ਉਹਦੇ ਬਾਹਰੋਂ ਸੀ ਕੋਈ ਬੰਦਾ, ਸੋ ਉਹਦੇ ਦੂਜੇ ਹੱਥ ਤੇ ਪਿਲਕਰੇ ਹੋ ਗਏ ਸੀ ਕਹਿੰਦੇ, ਜਾਂ ਘਰ ਤੱਕ ਜਾਂਦੇ ਜਾਂਦੇ ਤੇ। ਬਾਬਾ ਹਰੀਦਾਸ ਸੱਚੇ ਪਾਤਸ਼ਾਹ। ਤੇ ਇੱਥੇ ਹਰ ਸਾਲ ਚੌਲਾਂ ਦਾ ਭੰਡਾਰਾ ਕੀਤਾ ਜਾਂਦਾ ਮੇਰੇ ਆਪਣੇ ਪਿੰਡ ਵੱਲੋਂ, ਇੱਥੋਂ ਦੀ ਪ੍ਰਬੰਧਕ ਕਮੇਟੀ ਬਣੀ ਹੋਈ ਆ। ਸੋ ਇਸ ਨਲਕੇ ਦਾ ਪਾਣੀ ਨੇੜੇ ਸੂਆ ਹੋਣ ਕਰਕੇ ਠੰਡਾ ਬਹੁਤ ਆ, ਵਧੀਆ ਪਾਣੀ ਆ, ਸਾਫ਼ ਇਹਦਾ। ਬਾਬਾ ਹਰੀਦਾਸ ਦੀ ਸਮਾਧ ਦੀ ਜੇ ਆਪਾਂ ਗੱਲ ਕਰੀਏ ਤਾਂ ਬਾਬਾ ਜੋਗੀ ਪੀਰ ਦੀ ਜਗ੍ਹਾ ਤੇ ਵੀ ਬਣੀ ਹੋਈ ਆ, ਉੱਥੇ ਵੀ Baba haridas ji ਰਹਿ ਕੇ ਆਏ ਨੇ। ਸੋ ਇੱਥੇ ਵੀ ਮੇਰੇ ਪਿੰਡ ਗੱਲਬਾਤ ਕਰੀਏ ਤਾਂ ਜਿੰਨਾ ਕੁ ਆਪਾਂ ਸੁਣਿਆ ਬਜ਼ੁਰਗਾਂ ਤੋਂ, ਕਹਿੰਦੇ ਵੀ 12 ਸਾਲ ਬਾਬਾ ਹਰੀਦਾਸ ਇਕੱਲੀ ਸ਼ਰਾਬ ਤੇ ਰਹੇ ਨੇ। ਮੈਂ ਜਿੰਨਾ ਕੁ ਵੀ ਆਪਣੇ ਪਿੰਡ ਦਿਆਂ ਤੋਂ ਸੁਣਿਆ। ਤੇ ਇਹ ਸਾਰਾ ਸੋਹਣੀ ਜਗ੍ਹਾ, ਇੱਥੇ ਹੁਣ ਵੀ ਡੇਲੀ ਸ਼ਰਾਬ ਚੜ੍ਹਦੀ ਆ। ਬਹੁਤ ਸਾਰੇ ਜਿਨ੍ਹਾਂ ਦੇ ਕਿਸੇ ਦੇ ਵਿਆਹ ਹੁੰਦਾ ਉਹ ਵੀ ਇੱਥੇ ਸ਼ਰਾਬ ਚੜਾ ਕੇ ਜਾਂਦੇ ਨੇ, ਕਿਸੇ ਦੇ ਮੁੰਡਾ ਹੁੰਦਾ ਉਹ ਵੀ ਇੱਥੇ ਸ਼ਰਾਬ ਚੜਾ ਕੇ ਜਾਂਦੇ ਨੇ, ਕਿਸੇ ਨੇ ਟਰੈਕਟਰ ਟਰਾਲੀ ਲੈਤਾ, ਗੱਡੀ ਲੈਤੀ, ਜੋ ਵੀ ਕੀਤਾ ਸਾਡੇ ਇੱਥੇ ਮੱਥਾ ਜ਼ਰੂਰ ਟੇਕਦੇ ਨੇ। ਦੋ ਜਗ੍ਹਾ ਤੇ ਬਾਬਾ ਹਰੀਦਾਸ ਦੇ ਤੇ ਇੱਥੇ ਸ਼ਰਾਬ ਚੜ੍ਹਦੀ ਹੈ ਬਾਬਾ ਹਰੀਦਾਸ ਦੇ। ਇਧਰਲੇ ਪਾਸੇ ਇੱਕ ਕਮਰਾ ਵੀ ਬਣਿਆ ਹੋਇਆ, ਸੋਹਣਾ ਪ੍ਰਬੰਧ ਆ। ਰਾਤ ਬਰਾਤੇ ਪਾਣੀ ਧਾਣੀ ਵਾਲੇ ਵੀ ਜੇ ਕੋਈ ਆਉਂਦੇ ਆ, ਮੀਂਹ ਕਣੀ ਆ, ਕਈ ਵਾਰੀ ਕੋਈ ਦਿੱਕਤ ਪੈਂਦੀ ਹੈ ਤੇ ਇੱਥੇ ਬੈਠਣ ਖੜਨ ਨੂੰ ਵਧੀਆ ਜਗ੍ਹਾ ਬਣੀ ਹੋਈ ਹੈ।
ਬਾਬਾ ਹਰੀਦਾਸ ਸੱਚੇ ਪਾਤਸ਼ਾਹ। ਆਜੋ ਆਪਾਂ ਤੁਹਾਨੂੰ ਇੱਕ ਵਾਰੀ ਅੰਦਰੋਂ ਦਰਸ਼ਨ ਕਰਵਾ ਦਿੰਦੇ ਆ। ਇਹ ਨਿੰਮ ਬੰਨ ਕੇ ਜਾਂਦੇ ਨੇ ਜਿਨ੍ਹਾਂ ਜਿਨ੍ਹਾਂ ਦੇ ਵੀ ਮੁੰਡੇ ਹੁੰਦੇ ਨੇ। ਦਰਵਾਜ਼ੇ ਦੀ ਸੇਵਾ ਇਹਨਾਂ ਨੇ ਕਰਾਈ। ਬਾਬਾ ਹਰੀਦਾਸ, ਇਹ ਬਾਬਾ ਹਰੀਦਾਸ, ਧੰਨ ਧੰਨ ਬਾਬਾ ਹਰੀਦਾਸ ਜੀ। ਬਾਬਾ ਸੱਚੇ ਪਾਤਸ਼ਾਹ। ਇਹ ਨੇ ਜੀ Baba haridas ji, ਉਹਨਾਂ ਦੀ ਮੂਰਤੀ ਬਣਾਈ ਹੋਈ ਹੈ। ਤੇ ਆਹ ਚਿੱਪੀ ਦੇ ਵਿੱਚ ਹੀ ਬਾਬਾ ਜੀ ਕਹਿੰਦੇ ਪਿੰਡ ਚੋਂ ਸ਼ਰਾਬ ਲੈ ਕੇ ਆਉਂਦੇ ਹੁੰਦੇ ਸੀ। ਇਧਰਲੇ ਪਾਸੇ ਸ਼ਰਾਬ ਦੀ ਜੋਤ ਲੱਗਦੀ ਹੈ। ਧੰਨ ਧੰਨ ਬਾਬਾ ਹਰੀਦਾਸ ਜੀ। ਕਿੱਲੀਆਂ ਚੜਾ ਕੇ ਜਾਂਦੇ ਨੇ ਪਸ਼ੂ ਵਗੈਰਾ, ਮੱਝ ਵਗੈਰਾ ਸੂਣ ਤੇ। ਤੇ ਝਾੜੂ ਤੇ ਨੂਣ ਇੱਥੇ ਚੜਾਇਆ ਜਾਂਦਾ, ਜਿਵੇਂ ਕਿਸੇ ਦੇ ਕੋਈ ਗੰਢ ਵਗੈਰਾ ਹੋ ਜੇ, ਸੋ ਉਹ ਵੀ ਖੁਰ ਜਾਂਦੀ ਹੈ ਇੱਥੇ ਜੇ ਕਿਸੇ ਦੇ ਕੋਈ ਗੰਢ ਵਗੈਰਾ ਹੋ ਜੇ ਤਾਂ। ਤੁਹਾਡੇ ਵੀ ਕਿਸੇ ਦੇ ਕੋਈ ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਕਦੇ ਆ ਜੇ ਕੋਈ, ਮੇਰੇ ਖੁਦ ਦੇ ਲੱਤ 'ਚ ਇੱਕ ਗੰਢ ਸੀ ਛੋਟੀ, ਉਹ ਵੀ ਇੱਥੋਂ ਖੁਰੀ, ਬਾਬਾ ਹਰੀਦਾਸ ਦੇ ਝਾੜੂ ਤੇ ਨੂਣ ਸੁੱਖਿਆ ਤੇ ਉਹਦੇ ਨਾਲ ਖੁਰ ਗਈ, ਆਪਾਂ ਉਹ ਚੜਾਇਆ ਫਿਰ। ਸੋ ਇਸ ਤਰ੍ਹਾਂ ਦਾ ਇੱਥੋਂ ਦਾ ਇਤਿਹਾਸ ਆ। ਇਹ ਮੇਰੇ ਆਪਣੇ ਪਿੰਡ ਤਾਮਕੋਟ ਜ਼ਿਲ੍ਹਾ Mansa 'ਚ ਬਣੀ ਹੋਈ ਆ। ਸੋ ਸਾਰੇ ਜਣੇ ਨੇੜੇ ਦੇ ਪਿੰਡਾਂ ਵਾਲੇ ਸਾਰੇ ਜਿੰਨੇ ਵੀ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਆ, ਸ਼ੇਅਰ ਜ਼ਰੂਰ ਕਰਿਓ। ਤੇ ਵੀਡੀਓ ਕਿਹੜੇ ਕਿਹੜੇ ਪਿੰਡ ਤੋਂ ਦੇਖ ਰਹੇ ਹੋ ਨੇੜਲੇ ਪਿੰਡਾਂ ਵਾਲੇ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਤੁਹਾਡਾ।